ਸੰਤ ਸਰਨ ਜੋ ਜਨ ਪਰੈ, ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ।
ਸਤਨਾਮ ਸ੍ਰੀ waheguru ਸਾਹਿਬ ਜੀ। ਸ਼ਲੋਕ ਮਹੱਲਾ ਚੌਥਾ, ਸ਼ਲੋਕ ਮਹੱਲਾ ਪੰਜਵਾ। ਚਿੜੀ ਚਹੁਕੀ ਪਹੁ ਫੁੱਟੀ, ਵਗਨ ਬਹੁਤ ਤਰੰਗ। ਅਚਰਜ ਰੂਪ ਸੰਤਨ ਰਚੈ, ਨਾਨਕ ਨਾਮ ਹੈ ਰੰਗ।
waheguru ji ਕਾ khalsa, waheguru ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਸਥਾਨਾਂ ਉੱਪਰ ਨਿੱਤ ਦੀ ਮਰਿਆਦਾ ਅਨੁਸਾਰ ਅੰਮ੍ਰਿਤ ਵੇਲੇ ਦੇ ਸਜੇ ਹੋਏ ਦੀਵਾਨਾਂ ਵਿੱਚ ਸਤਿਗੁਰੂ ਜੀ ਦੇ nitnem, ਗੁਰਬਾਣੀਆਂ ਦੇ ਪਾਠ, ਆਸਾ ਜੀ ਦੀ ਵਾਰ ਦੇ ਪਾਵਨ ਕੀਰਤਨ ਹੋਏ, ਧੁਰ ਕੀ ਬਾਣੀ ਦੇ ਨਿਰੰਤਰ ਜਾਪ ਚੱਲ ਰਹੇ ਹਨ। ਹੁਣ ਕੁਝ ਸਮੇਂ ਵਾਸਤੇ ਪਾਵਨ gurbani ਦੀ ਲੜੀਵਾਰ ਵਿਚਾਰ ਨਾਲ ਜੁੜਨਾ ਕਰੀਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਗੌੜੀ ਦੀ ਦੂਸਰੀ ਵਾਰ ਵਿੱਚ ਛੇਵੇਂ ਸ਼ਲੋਕ ਅੰਦਰ ਜਿਵੇਂ ਕਿਰਪਾ ਕਰਕੇ ਉਪਦੇਸ਼ ਬਖਸ਼ਦੇ ਹਨ।
waheguru. ਸ਼ਲੋਕ ਮਹੱਲਾ ਪੰਜਵਾ। ਚਿੜੀ ਚਹੁਕੀ ਪਹੁ ਫੁੱਟੀ, ਵਗਨ ਬਹੁਤ ਤਰੰਗ।
ਸਤਿਗੁਰ ਸੱਚੇ ਪਾਤਸ਼ਾਹ ਜੀ ਕਥਨ ਕਰ ਰਹੇ ਹਨ।
ਕਿ ਜਿਸ ਵੇਲੇ ਪਹੁ ਫੁੱਟਦੀ ਭਾਵ ਸਵੇਰ ਹੁੰਦੀ, ਉਸ ਵੇਲੇ ਪੰਛੀ ਜਿਹੜੇ ਹਨ, ਚਿੜੀਆਂ ਆਦਿਕ, ਇਹ ਚਹਿਕਦੀਆਂ ਹਨ, ਬੋਲਦੀਆਂ ਹਨ। ਸਵੇਰ ਹੋਣ ਤੋਂ ਪੰਛੀ ਆਪਣੇ ਸੁਭਾਅ ਦੇ ਮੁਤਾਬਕ ਖੁਸ਼ ਹੁੰਦੇ ਹਨ। ਸਵੇਰ ਦੇ ਸਮੇਂ ਨੂੰ ਵੇਖ ਕਰਕੇ ਇਸੇ ਤਰ੍ਹਾਂ ਜਿਹੜੇ ਸੰਸਾਰੀ ਕਾਰਾਂ ਵਿਹਾਰਾਂ ਦੇ ਵਿੱਚ ਲੱਗੇ ਹੋਏ ਲੋਕ ਹਨ ਤੇ ਉਹਨਾਂ ਦੇ ਮਨਾਂ ਵਿੱਚ ਦਿਨ ਵਿੱਚ ਅਸੀਂ ਕਿਸ ਪ੍ਰਕਾਰ ਆਪਣਾ ਕੰਮਕਾਰ ਕਰਨਾ, ਵਿਹਾਰ ਨਿਭਾਉਣੇ ਹਨ, ਇਸ ਤਰ੍ਹਾਂ ਦੀਆਂ ਕਹਿੰਦੇ ਅਨੇਕਾਂ ਤਰੰਗਾਂ ਲਹਿਰਾਂ ਉੱਠਦੀਆਂ, ਸੰਕਲਪ ਉੱਠਦੇ ਹਨ। ਸਵੇਰ ਤੋਂ ਹੀ ਇਹ ਮਨੁੱਖ ਸਾਰਾ ਹਿਸਾਬ ਕਿਤਾਬ ਲਾਉਂਦਾ ਹੈ ਕਿ ਅੱਜ ਮੈਂ ਇੱਥੇ ਜਾਣਾ, ਇਹ ਮੇਰਾ ਕੰਮ ਹੈ, ਇਸ ਨੂੰ ਮੈਂ ਮਿਲਣਾ ਹੈ, ਜਾਂ ਕੋਈ ਚੀਜ਼ ਖਰੀਦਣੀ ਹੈ। ਇਸ ਤਰ੍ਹਾਂ ਦੇ ਕਹਿੰਦੇ ਅਨੇਕਾਂ ਵਿਚਾਰ ਬਣਾ ਕਰਕੇ ਸਵੇਰ ਤੋਂ ਹੀ ਇਹ ਮਨੁੱਖ ਕਾਰਾਂ ਵਿਹਾਰਾਂ ਦੇ ਵਿੱਚ ਲੱਗਦਾ ਹੈ। ਚਿੜੀ ਚਹੁਕੀ ਪਹੁ ਫੁੱਟੀ ਵਗਣ ਬਹੁਤ ਰੰਗ। ਇਸ ਤਰ੍ਹਾਂ ਕਹਿੰਦੇ ਬਹੁਤੀਆਂ ਤਰੰਗਾਂ ਮਨ ਦੇ ਵਿੱਚ ਉੱਠਦੀਆਂ ਹਨ, ਵਿਚਾਰਾਂ ਉੱਠਦੀਆਂ ਹਨ। ਪਰ ਸੋ ਇਸੇ ਤਰ੍ਹਾਂ ਇੱਕ ਸੰਤ ਹਨ ਪਰਮੇਸ਼ਰ ਦੇ ਪਿਆਰ ਵਾਲੇ, ਜਿਨ੍ਹਾਂ ਨੂੰ ਸਤਿਗੁਰੂ ਜੀ ਦੇ ਨਾਮ ਦੇ ਵਿੱਚ ਪ੍ਰੇਮ ਲੱਗਾ ਹੋਇਆ ਹੈ। ਸੋ ਉਹ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕਰਕੇ ਅੰਮ੍ਰਿਤ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦੇ ਨਾਲ ਜੁੜ ਕਰਕੇ ਰਹਿੰਦੇ ਹਨ। ਔਰ ਫਿਰ ਅੰਮ੍ਰਿਤ ਵੇਲੇ ਜੋ ਜੁੜਦੇ ਹਨ ਗੁਰਮੁਖ ਜਨ ਪਰਮੇਸ਼ਰ ਦੇ ਪਿਆਰੇ, ਉਸ ਵੇਲੇ ਕਹਿੰਦੇ ਉਹਨਾਂ ਦਾ ਅਚਰਜ ਹੀ ਰੂਪ ਹੁੰਦਾ ਹੈ। ਉਹਨਾਂ ਦਾ ਅਨੰਤ ਹੀ ਪ੍ਰੇਮ ਸਤਿਗੁਰੂ ਜੀ ਦੇ ਚਰਨਾਂ ਨਾਲ ਲੱਗਾ ਹੁੰਦਾ ਹੈ। ਔਰ ਨਾਮ ਦਾ ਰੰਗ ਤਿਨਾਂ ਨੂੰ ਕਹਿੰਦੇ ਅੰਮ੍ਰਿਤ ਵੇਲੇ ਲੱਗਦਾ, ਨਾਮ ਜਪਦੇ ਹਨ।
ਅਚਰਜ ਰੂਪ ਸੰਤਨ ਰਚੈ, ਨਾਨਕ ਨਾਮੈ ਰੰਗ।
ਤੋ ਇਸੇ ਤਰ੍ਹਾਂ ਕਹਿੰਦੇ ਜਿਹੜਾ ਇਹ ਆਮ ਮਨੁੱਖ ਹਨ ਤੇ ਜਿਸ ਵੇਲੇ ਇਸ ਮਨੁੱਖ ਦਾ ਅੰਤਿਮ ਸਮਾਂ ਆਉਂਦਾ ਔਰ ਉਸ ਵੇਲੇ ਕਹਿੰਦੇ ਇਹ ਜਿਹੜੀ ਪਉ ਫੁੱਟੇਗੀ, ਭਾਵ ਕਾਲ ਦਾ ਦਿਨ ਚੜ੍ਹਨਾ ਹੈ, ਉਸ ਵੇਲੇ ਫਿਰ ਇਹ ਜਿੰਦ ਜਿਹੜੀ ਹੈ ਉਹ ਚਿੜੀ ਦੀ ਨਿਆਂ ਚਹਿਕਦੀ ਹੈ ਕਿ ਹੁਣ ਮੇਰੀ ਕੋਈ ਸੋ ਪੁਕਾਰ ਸੁਣੇ, ਰੱਖਿਆ ਕਰੇ। ਪਰ ਕਹਿੰਦੇ ਉਸ ਵੇਲੇ ਅਨੇਕਾਂ ਫੁਰਨਿਆਂ ਦੇ ਵਿੱਚ ਇਹ ਘਿਰਿਆ ਹੋਣ ਕਰਕੇ ਜਿਹੜੀਆਂ ਮਨ ਦੇ ਵਿੱਚ ਅਨੇਕਾਂ ਵਿਚਾਰਾਂ ਹਨ, ਇੱਛਾਵਾਂ ਹਨ, ਵਾਸ਼ਨਾਵਾਂ ਹਨ, ਉਹਨਾਂ ਕਰਕੇ ਕਹਿੰਦੇ ਇਸ ਦੀ ਪੁਕਾਰ ਕੋਈ ਸੁਣਨ ਵਾਲਾ ਨਹੀਂ ਹੈ। ਜਿੰਨੇ ਕਹਿੰਦੇ ਮਨ ਦੇ ਵਿੱਚ ਵਿਚਾਰ ਔਰ ਭਰਮ ਹਨ, ਸੋ ਉਹਨਾਂ ਮਨ ਕਹਿੰਦੇ ਭਟਕਦਾ ਹੈ। ਇਸ ਤਰ੍ਹਾਂ ਦੀ ਹਾਲਤ ਇਸ ਜੀਵ ਦੀ ਹੋ ਜਾਂਦੀ ਹੈ। ਫਿਰ ਕਹਿੰਦੇ ਅਨੇਕਾਂ ਹੀ ਵੇਖੋ ਇਹਨਾਂ ਵਾਸ਼ਨਾ ਦੇ ਵਿੱਚ ਬੱਝੇ ਹੋਏ ਲੋਕ, ਕਿੰਨੇ ਇਕੱਠਾਂ ਦੇ ਇਕੱਠ ਲੋਕ ਇਸ ਸੰਸਾਰ ਵਿੱਚੋਂ ਚਲੇ ਗਏ ਹਨ। ਭਾਵ ਕਿਸੇ ਨੇ ਵੀ ਇਸ ਮਨ ਨੂੰ ਟਿਕਾਉਣ ਦਾ ਯਤਨ ਨਹੀਂ ਕੀਤਾ, ਪਰ ਅਚਰਜ ਰੂਪ ਸੰਤਨ ਰਚੇ। ਪਰ ਕਹਿੰਦੇ ਸੰਤਾਂ ਮਹਾਤਮਾ ਦਾ ਜਿਹੜਾ ਸਰੂਪ ਹੈ ਉਹ ਅਚਰਜ ਹੈ। ਉਹ ਕਹਿੰਦੇ ਇਸ ਸੋ ਅੰਤਮ ਸਮੇਂ ਨੂੰ ਵੀ ਪਰਮੇਸ਼ਰ ਵਾਹਿਗੁਰੂ ਜੀ ਦੀ ਦਾਤ ਹੀ ਜਾਣਦੇ ਹਨ ਕਿ ਪਰਮੇਸ਼ਰ ਵਾਹਿਗੁਰੂ ਜੀ ਦੇ ਹੁਕਮ ਵਿੱਚ ਇਸ ਸੰਸਾਰ ਦੇ ਵਿੱਚ ਆਉਣਾ ਹੋਇਆ ਔਰ ਉਸ ਪਰਮੇਸ਼ਰ ਵਾਹਿਗੁਰੂ ਜੀ ਦੇ ਹੁਕਮ ਵਿੱਚ ਹੀ ਇਸ ਸੰਸਾਰ ਵਿੱਚੋਂ ਉਸ ਦੀ ਆਗਿਆ ਵਿੱਚ ਜਾਣਾ ਹੁੰਦਾ ਹੈ। ਇਸ ਚੀਜ਼ ਨੂੰ ਜਾਣ ਕਰਕੇ ਪਰਮੇਸ਼ਰ ਵਾਹਿਗੁਰੂ ਜੀ ਦੇ ਜਿਹੜੇ ਪਿਆਰੇ ਸੰਤ ਜਨ ਹਨ, ਉਹਨਾਂ ਨੂੰ ਕਹਿੰਦੇ ਮੌਤ ਦਾ ਵੀ, ਕਾਲ ਦਾ ਵੀ ਕੋਈ ਭੈ ਨਹੀਂ ਰਹਿੰਦਾ। ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜ ਕਰਕੇ ਨਾਮ ਦੇ ਰੰਗ ਵਿੱਚ ਤਿਨਾਂ ਨੇ ਆਪਣਾ ਜੀਵਨ ਰੰਗਿਆ ਹੋਇਆ ਹੈ।
ਮਹੱਲਾ ਪੰਜਵਾਂ। ਘਰ ਮੰਦਰ ਖੁਸ਼ੀਆ ਤਹੀ, ਜਹ ਤੂੰ ਆਵਹਿ ਚਿੱਤ।
ਸੱਚੇ ਪਾਤਸ਼ਾਹ ਜੀ, ਕਿਹੜੇ ਘਰ ਚੰਗੇ ਹਨ ਜਾਂ ਕਿੱਥੇ ਲੋਕ ਸੁਖੀ ਵਸਦੇ ਹਨ? ਤਾਂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਘਰ ਮੰਦਰ ਖੁਸ਼ੀਆ ਤਹੀ ਜਹ ਤੂੰ ਆਵਹਿ ਚਿੱਤ। ਕਹਿੰਦੇ ਉਹ ਘਰ, ਸੋ ਉਹ ਮੰਦਰ ਮਹਿਲ ਸਦਾ ਹੀ ਕਹਿੰਦੇ ਸੁਹਾਵਣੇ ਹਨ, ਸੁੰਦਰ ਹਨ, ਜਿਨ੍ਹਾਂ ਦੇ ਵਿੱਚ ਪਰਮੇਸ਼ਰ ਵਾਹਿਗੁਰੂ ਜੀ ਦਾ ਚੇਤਾ ਆਉਂਦਾ ਹੈ, ਭਾਵ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਨੂੰ ਜਪਿਆ ਜਾਂਦਾ ਹੈ। ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਵਿੱਚ ਬਚਨ ਹਨ, ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਈਐ ਵਸਾਇਆ। ਕਹਿੰਦੇ ਜਿੱਥੇ ਪਰਮੇਸ਼ਰ waheguru ਜੀ ਨੂੰ ਚੇਤੇ ਕਰਨ ਵਾਲੇ ਮਨੁੱਖ ਹਨ, ਉਹ ਘਰ ਪ੍ਰਤੱਖ ਰੂਪ ਦੇ ਵਿੱਚ ਵਸਦੇ ਹਨ। ਔਰ ਇਸੇ ਤਰ੍ਹਾਂ ਜਿਨ੍ਹਾਂ ਹਿਰਦਿਆਂ ਵਿੱਚ ਪਰਮੇਸ਼ਰ waheguru ਜੀ ਦੀ ਯਾਦ ਹੈ, ਜੋ ਪਰਮੇਸ਼ਰ ਨੂੰ ਆਪਣੇ ਮਨ ਤੋਂ ਕਹਿੰਦੇ ਚੇਤੇ ਕਰ ਰਹੇ ਹਨ, ਉਹਨਾਂ ਦਾ ਘਰ ਰੂਪੀ ਜਿਹੜਾ ਹਿਰਦਾ ਹੈ ਉਹ ਸਦਾ ਕਹਿੰਦੇ ਖੁਸ਼ੀਆਂ ਦੇ ਨਾਲ, ਆਨੰਦ ਦੇ ਨਾਲ ਭਰਿਆ ਰਹਿੰਦਾ ਹੈ। ਇਸੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਬਚਨ ਹਨ, ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ। ਕਹਿੰਦੇ ਉਹ ਪ੍ਰਤੱਖ ਰੂਪ ਵਿੱਚ ਭਾਵੇਂ ਵੇਖੋ ਹੁਣ ਭਗਤ ਕਬੀਰ ਸਾਹਿਬ ਜੀ ਹਨ, ਭਗਤ ਰਵਿਦਾਸ ਜੀ ਹਨ, ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਤਿਨਾਂ ਨੇ ਗਰੀਬੀ ਦੇ ਵਿੱਚ ਸਮਾਂ ਕੱਟਿਆ, ਪਰ ਜੋ ਅੰਦਰ ਦੀ ਹਾਲਤ ਹੈ ਪਰਮੇਸ਼ਰ waheguru ਜੀ ਦਾ ਨਿਰੰਤਰ ਸਿਮਰਨ ਚੱਲਦਾ ਹੈ, ਇਸ ਕਰਕੇ ਸੋ ਉਹ ਹਿਰਦੇ ਰੂਪੀ ਘਰ ਤੋਂ ਖੁਸ਼ ਹਨ। ਇਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਸ ਘਰ ਦੇ ਵਿੱਚ ਪਰਮੇਸ਼ਰ waheguru ਜੀ ਦਾ ਨਾਮ ਜਪਿਆ ਜਾਂਦਾ ਹੈ, ਉਹ ਭਾਵੇਂ ਛਪਰੀ ਦੇ ਵਿੱਚ ਹੀ ਕੋਈ ਰਹਿੰਦਾ ਹੋਵੇ ਤੇ ਉਸ ਦੇ ਗਾਏ ਗੁਣਾਂ ਕਰਕੇ ਪਰਮੇਸ਼ਰ waheguru ਜੀ ਨੂੰ ਚੇਤੇ ਕਰਨ ਕਰਕੇ ਉਹ ਘਰ ਖੁਸ਼ੀਆਂ ਦੇ ਵਿੱਚ ਵਸਦੇ ਹਨ। ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ ਪਾਵਨ ਬਾਣੀ ਵਿੱਚ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਿਲ ਸੋਇਨ ਚੌਬਾਰੇ। ਕਹਿੰਦੇ ਜਿੱਥੇ waheguru ਜੀ ਦਾ ਨਾਮ ਜਪਿਆ ਜਾਂਦਾ ਹੈ ਉਹ ਸੁੰਦਰ ਹਨ ਘਰ ਵੀ, ਔਰ ਉਹ ਮਨੁੱਖਾਂ ਦੇ ਹਿਰਦੇ ਸ਼ਾਂਤ ਹਨ ਜਿਨ੍ਹਾਂ ਨੇ ਪਰਮੇਸ਼ਰ waheguru ਜੀ ਦੇ ਨਾਮ ਦੇ ਵਿੱਚ ਚਿੱਤ ਲਾਇਆ ਹੋਇਆ ਹੈ।
ਦੁਨੀਆ ਕੀਆ ਵਡਿਆਈਆ, ਨਾਨਕ ਸਭ ਕੁਮਿਤ।
ਸੱਚੇ ਪਾਤਸ਼ਾਹ ਜੀ ਫਿਰ ਇਹ ਮਨੁੱਖ ਇੰਨੇ ਯਤਨ ਕਰਦਾ ਹੈ ਕਿ ਮੇਰੀ ਸੰਸਾਰ ਦੇ ਵਿੱਚ ਵਡਿਆਈ ਹੋਵੇ, ਸੋਭਾ ਹੋਵੇ, ਤਾਂ ਜਿਹੜੀ ਪਰਮੇਸ਼ਰ waheguru ਜੀ ਦੇ ਨਾਮ ਜਪਣ ਕਰਕੇ ਗੁਰਮੁਖਾਂ ਦੀ ਵਡਿਆਈ ਹੋਣੀ, ਸੋਭਾ ਹੋਣੀ, ਉਹ ਤਾਂ ਕਹਿੰਦੇ ਬੜੀ ਚੰਗੀ ਹੈ, ਸ੍ਰੇਸ਼ਟ ਹੈ। ਪਰ ਜਿਹੜੀ ਕੋਈ ਪਰਮੇਸ਼ਰ waheguru ਜੀ ਦੇ ਨਾਮ ਤੋਂ ਟੁੱਟ ਕਰਕੇ ਤੇ ਦੁਨੀਆ ਦੀਆਂ ਵਡਿਆਈਆਂ ਨੂੰ ਪ੍ਰਾਪਤ ਕਰਨ ਵਾਸਤੇ ਮਨੁੱਖ ਮਨ ਮਰਜ਼ੀ ਕਰਦਾ ਹੈ, ਉਹ ਜਿਹੜੀਆਂ ਵਡਿਆਈਆਂ ਹਨ ਸੰਸਾਰਕ, ਉਹ ਭਾਈ ਕਿਸੇ ਕੰਮ ਨਹੀਂ ਹਨ। ਕੁਝ ਸਮੇਂ ਵਾਸਤੇ ਮਨੁੱਖ ਦੀ ਵਡਿਆਈ ਹੁੰਦੀ, ਸੋਭਾ ਹੁੰਦੀ, ਬਹੁਤ ਸਾਰੇ ਆ ਕਰਕੇ ਮਿੱਤਰ ਬਣਦੇ, ਸਮਰਥਕ ਬਣਦੇ ਹਨ। ਪਰ ਕਹਿੰਦੇ ਜਦੋਂ ਮਨੁੱਖ ਉੱਪਰ ਕੋਈ ਬੁਰਾ ਸਮਾਂ ਆਉਂਦਾ ਹੈ, ਉਸ ਵੇਲੇ ਸਾਰੇ ਇਹ ਬਣੇ ਹੋਏ ਮਿੱਤਰ ਤਾਂ ਆਪਣੀ ਖੋਟੀ ਮੱਤ ਨੂੰ ਧਾਰ ਕਰਕੇ ਕੁਮਿੱਤਰ ਬਣ ਜਾਂਦੇ ਹਨ, ਭਾਵ ਕਹਿੰਦੇ ਨਾਲ ਨਹੀਂ ਨਿਭਦੇ ਹਨ। ਇਸ ਕਰਕੇ ਕੀ ਕਹਿੰਦੇ ਇਹਨਾਂ ਸੰਸਾਰਕ ਵਡਿਆਈਆਂ ਦੀ ਕੀ ਲਾਲਚ ਕਰਨਾ, ਕੀ ਕਹਿੰਦੇ ਇੱਛਾ ਕਰਨੀ।
ਇਸ ਕਰਕੇ ਵਡਿਆਈ ਕਰਨੀ ਤਾਂ ਕੇਵਲ ਇੱਕ ਪਰਮੇਸ਼ਰ ਵਾਹਿਗੁਰੂ ਜੀ ਦੀ, ਔਰ ਉਸੇ ਦੀ ਕਹਿੰਦੇ ਕੀਤੀ ਵਡਿਆਈ ਸਦਾ ਵਾਸਤੇ ਜੋ ਰਹਿਣ ਵਾਲੀ। ਸੱਚੇ ਪਾਤਸ਼ਾਹ ਜੀ ਦੀ ਕਹਿੰਦੇ ਵਡਿਆਈ ਕਰੋ, ਔਰ ਖੁਦ ਸਤਿਗੁਰ ਸੱਚੇ ਪਾਤਸ਼ਾਹ ਜੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਜਿਨ੍ਹਾਂ ਨੇ ਵਡਿਆਈਆਂ ਕੀਤੀਆਂ, ਉਹਨਾਂ ਨੂੰ ਸੱਚੇ ਪਾਤਸ਼ਾਹ ਜੀ ਆਪ ਸੋਭਾ ਵਡਿਆਈ ਬਖਸ਼ਦੇ ਹਨ।
ਪੌੜੀ। ਹਰ ਧਨ ਸੱਚੀ ਰਾਸ ਹੈ, ਕਿਨੇ ਵਿਰਲਾ ਜਾਤਾ।
ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਜੇ ਵਡਿਆਈਆਂ ਸੰਸਾਰ ਦੇ ਵਿੱਚ ਜਿਹੜੀਆਂ ਮਿਲਦੀਆਂ ਜਾਂ ਮਨੁੱਖ ਯਤਨ ਕਰਦੇ ਹਨ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕਿਸੇ ਕੰਮ ਨਹੀਂ ਹਨ, ਤੇ ਫਿਰ ਸਤਿਗੁਰੂ ਜੀ ਜਿਹੜਾ ਧਨ ਆਦਿ ਇਕੱਠਾ ਕੀਤਾ ਜਾਂਦਾ ਹੈ ਉਹ ਚੰਗਾ ਕਿ ਨਹੀਂ? ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਫਰਮਾਇਆ, ਹਰ ਧਨ ਸੱਚੀ ਰਾਸ ਹੈ ਕਿ ਹਰੀ ਵਾਹਿਗੁਰੂ ਜੀ ਦੇ ਨਾਮ ਰੂਪੀ ਧਨ ਨੂੰ ਜਿਨ੍ਹਾਂ ਨੇ ਇਕੱਠਾ ਕੀਤਾ, ਉਹਨਾਂ ਨੇ ਕਹਿੰਦੇ ਸੱਚਾ ਧਨ ਸੋ ਸੰਭਾਲਣਾ ਕੀਤਾ ਹੈ। ਹੋਰ ਕਹਿੰਦੇ ਸੰਸਾਰਿਕ ਧਨ ਨੂੰ ਇਕੱਠਾ ਕਰਨ ਵਾਲੇ ਕਿੰਨੇ ਮਨੁੱਖ ਹੋ ਗਏ ਹਨ, ਪਰ ਜਿਹੜਾ ਵਾਹਿਗੁਰੂ ਜੀ ਦਾ ਨਾਮ ਰੂਪੀ ਧਨ ਹੈ ਉਸ ਨੂੰ ਜਾਣਨ ਵਾਲੇ, ਇਕੱਠਾ ਕਰਨ ਵਾਲੇ ਟਾਵੇਂ ਟਾਵੇਂ ਮਨੁੱਖ ਹੋਏ ਹਨ, ਕੋਈ ਵਿਰਲੇ ਹੋਏ ਹਨ ਜਿਨ੍ਹਾਂ ਨੇ ਇਸ ਗੱਲ ਨੂੰ ਜਾਣਿਆ ਕਿ ਨਾਮ ਜਿਹੜਾ ਉਹ ਜੇ ਧਨ ਰੂਪ ਦੇ ਵਿੱਚ ਇਕੱਠਾ ਕਰੀਏ ਤੇ ਉਹੀ ਨਾਲ ਨਿਭਣ ਵਾਲਾ। ਇਸ ਚੀਜ਼ ਨੂੰ ਕਹਿੰਦੇ ਵਿਰਲਿਆਂ ਨੇ ਜਾਣਿਆ ਹੈ।
ਤਿਸੇ ਪਰਾਪਤ ਪਾਹਿਰੋ ਜਿਸ ਦੇਹ ਵਿਧਾਤਾ।
ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਕਿਰਪਾ ਕਰਦੇ ਹਨ ਕਿ ਵਾਹਿਗੁਰੂ ਜੀ ਦੀ ਕਿਰਪਾ ਨਾਲ ਹੀ ਇਹੋ ਜਿਹੀ ਕਹਿੰਦੇ ਇਹ ਸਮਝ ਪ੍ਰਾਪਤ ਹੁੰਦੀ ਜਿਹੜੇ ਸਤਿਗੁਰੂ ਜੀ ਦੀ ਸੰਗਤ ਵਿੱਚ ਪਏ ਹੋਏ ਹਨ, ਤਿੰਨਾਂ ਨੂੰ ਕਹਿੰਦੇ ਜਿਹੜਾ ਹਰੀ ਧਨ ਵਾਹਿਗੁਰੂ ਜੀ ਦੇ ਨਾਮ ਰੂਪੀ ਧਨ ਨੂੰ ਇਕੱਠਾ ਕਰਨ ਦੀ ਜਾਚ ਆਉਂਦੀ, ਸੰਭਾਲਣ ਦਾ ਕਹਿੰਦੇ ਤਰੀਕਾ ਮਿਲਦਾ ਹੈ। ਤਿਸੇ ਪ੍ਰਾਪਤ ਪਾਏ ਰਹੋ ਜਿਸ ਦੇ ਵਿਧਾਤਾ, ਜਿਸ ਨੂੰ ਉਸ ਵਿਧਾਤਾ ਪੁਰਖ ਅਕਾਲ ਪੁਰਖ ਨੇ ਕਿਰਪਾ ਕਰਕੇ ਇਹ ਦਾਤ ਦਿੱਤੀ ਹੈ ਨਾਮ ਜਪਣ ਦੀ, ਤੇ ਉਹਨਾਂ ਨੂੰ ਇਹ ਵਾਹਿਗੁਰੂ ਜੀ ਨੇ ਨਾਮ ਰੂਪੀ ਧਨ ਬਖਸ਼ਿਸ਼ ਕੀਤਾ ਹੈ। ਹੋਰ ਕਹਿੰਦੇ ਮਨੁੱਖ ਕਿੰਨੀਆਂ ਚੀਜ਼ਾਂ ਨੂੰ ਇਕੱਠਾ ਕਰਦਾ, ਯਤਨ ਕਰਦਾ ਹੈ, ਪਰ ਵਾਹਿਗੁਰੂ ਜੀ ਦੇ ਨਾਮ ਰੂਪੀ ਧਨ ਨੂੰ ਜਿਨ੍ਹਾਂ ਨੂੰ ਪਰਮੇਸ਼ਰ ਵਾਹਿਗੁਰੂ ਜੀ ਨੇ ਸੋਝੀ ਬਖਸ਼ ਦਿੱਤੀ ਹੈ, ਉਹ ਮਨੁੱਖ ਇਸ ਪਾਸੇ ਲੱਗੇ ਹੋਏ ਹਨ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ, ਜਿਨ੍ਹਾਂ ਦੇ ਉੱਪਰ ਪਰਮੇਸ਼ਰ ਨੇ ਆਪਣੀ ਕਰਮ ਬਖਸ਼ਿਸ਼ ਬਣਾਈ ਹੋਈ ਹੈ।
ਮਨ ਤਨ ਭੀਤਰ ਮੌਲਿਆ, ਹਰ ਰੰਗ ਜਨ ਰਾਤਾ।
ਸੱਚੇ ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਦੇ ਮਨ ਵਿੱਚ ਪਰਮੇਸ਼ਰ waheguru ਜੀ ਦੇ ਨਾਮ ਦਾ ਰੰਗ ਲੱਗਾ, ਸੋ ਉਹ ਸਦਾ ਹੀ ਮਨ ਕਹਿੰਦੇ ਚੜ੍ਹਦੀ ਕਲਾ ਦੇ ਵਿੱਚ, ਪ੍ਰੇਮ ਦੇ ਵਿੱਚ ਭਿੱਜੇ ਰਹਿੰਦੇ ਹਨ। ਅਸਲ ਵਿੱਚ ਸੱਚੇ ਪਾਤਸ਼ਾਹ ਜੀ ਨੇ ਫਰਮਾਇਆ ਕਿ ਜਿਹੜੇ ਪਰਮੇਸ਼ਰ waheguru ਜੀ ਦੇ ਪਿਆਰੇ ਹਨ, ਜਿਨ੍ਹਾਂ ਨੂੰ ਹਰੀ ਨਾਮ ਦਾ ਰੰਗ ਲੱਗਾ, ਉਹ ਅਸਲ ਵਿੱਚ ਸੂਰਮੇ ਹਨ, ਉਹ ਗੁਰਮੁਖ ਹਨ, ਉਹੀ ਅਸਲ ਵਿੱਚ ਸਿੱਖ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਬਚਨ ਹਨ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਕਹਿੰਦੇ ਇਸ ਤਰ੍ਹਾਂ ਉਹ ਗੁਰਸਿੱਖ ਹਨ, ਉਹ ਸੂਰਮੇ ਹਨ ਭਾਈ ਜਿਨ੍ਹਾਂ ਨੇ ਪਰਮੇਸ਼ਰ waheguru ਜੀ ਦਾ ਰੰਗ ਆਪਣੇ ਹਿਰਦੇ ਨੂੰ ਲਾਇਆ ਹੋਇਆ। ਔਰ ਮਨ ਤਨ ਭੀਤਰ ਮੌਲਿਆ, ਹਰ ਰੰਗ ਜਨ ਰਾਤਾ। waheguru ਜੀ ਦੇ ਪਿਆਰੇ ਪਰਮੇਸ਼ਰ waheguru ਜੀ ਦੇ ਨਾਮ ਦੇ ਵਿੱਚ ਰੰਗੇ ਰਹਿੰਦੇ ਹਨ।
ਸਾਧ ਸੰਗ ਗੁਣ ਗਾਇਆ, ਸਭ ਦੁਖ ਹੈ ਖਾਤਾ।
ਫਿਰ ਸੱਚੇ ਪਾਤਸ਼ਾਹ ਜੀ ਆਪ ਜੀ ਕਿਰਪਾ ਕਰਕੇ ਦੱਸੋ ਕਿ ਜਿਨ੍ਹਾਂ ਨੇ ਹਰੀ waheguru ਜੀ ਦੇ ਨਾਮ ਨੂੰ ਪ੍ਰਾਪਤ ਕਰਨਾ ਹੈ, ਆਪ ਜੀ ਨੇ ਬਚਨ ਕੀਤੇ ਕਿ ਜਿਨ੍ਹਾਂ ਦੇ ਉੱਪਰ ਉਹ ਵਿਧਾਤਾ ਅਕਾਲ ਪੁਰਖ ਪ੍ਰਸੰਨ ਹੁੰਦਾ, ਉਹਨਾਂ ਨੂੰ ਇਹ ਦਾਤ ਮਿਲਦੀ ਹੈ। ਔਰ ਜਿਨ੍ਹਾਂ ਨੇ waheguru ਜੀ ਦੇ ਨਾਮ ਨੂੰ ਜਪਿਆ, ਤਿਨਾਂ ਦਾ ਤਨ ਮਨ ਅੰਦਰ ਤੋਂ ਪ੍ਰਫੁੱਲਤ ਹੋ ਜਾਂਦਾ, ਆਨੰਦਿਤ ਹੋ ਜਾਂਦਾ। ਉਹਨਾਂ ਦੇ ਹਿਰਦੇ ਵਿੱਚ waheguru ਜੀ ਦੇ ਨਾਮ ਦਾ ਪ੍ਰੇਮ ਲੱਗਦਾ ਹੈ। ਪਰ ਇਹ ਨਾਮ ਰੂਪੀ ਧਨ ਪ੍ਰਾਪਤ ਕਿੱਥੋਂ ਹੋਵੇ? ਜੀਵ ਦੇ ਕੀਤੇ ਹੋਏ ਜਿਹੜੇ ਕਰਮ ਹਨ, ਲੱਗੇ ਹੋਏ ਦੋਖ ਹਨ, ਉਹ ਕਿਵੇਂ ਦੂਰ ਹੋਣ? ਤਾਂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਸਾਧ ਸੰਗ ਗੁਣ ਗਾਇਆ, ਸਭ ਦੁੱਖ ਹੈ ਖਾਤਾ। ਕਹਿੰਦੇ ਸਾਧ ਸੰਗਤ ਦੀ ਦਾਤ ਇਸੇ ਕਰਕੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ ਕਿ ਪਰਮੇਸ਼ਰ waheguru ਜੀ ਦੇ ਘਰ ਵਿੱਚ ਆ ਕਰਕੇ, ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਹੈ, ਜਿੱਥੇ waheguru ਜੀ ਦੇ ਨਾਮ ਜਪਣ ਵਾਲਿਆਂ ਦੀ ਸੰਗਤ ਹੈ, ਉੱਥੇ ਆ ਕਰਕੇ ਉਸ ਅਕਾਲ ਪੁਰਖ waheguru ਜੀ ਦੀਆਂ ਕਹਿੰਦੇ ਸਿਫਤਾਂ ਕਰ, ਉਸ ਦੇ ਗੁਣਾਂ ਨੂੰ ਗਾਉਣਾ ਕਰ, ਔਰ ਉਸ ਅਕਾਲ ਪੁਰਖ waheguru ਜੀ ਦੇ ਗੁਣਾਂ ਨੂੰ ਗਾਉਣ ਕਰਕੇ ਜਿਹੜੇ ਸਾਰੇ ਦੋਸ਼ ਹਨ, ਗੁਨਾਹ ਹਨ, ਉਹ ਸਤਿਗੁਰੂ ਜੀ ਨੇ ਮਾਫ ਕਰ ਦਿੱਤੇ ਹਨ। ਸਾਧ ਸੰਗਤ ਦੇ ਵਿੱਚ ਆ ਕਰਕੇ ਵੱਡੇ ਤੋਂ ਵੱਡਾ ਕਹਿੰਦੇ ਪਤਿਤ ਮਨੁੱਖ ਵੀ ਸੋ ਸਤਿਗੁਰੂ ਜੀ ਨੇ ਪਵਿੱਤਰ ਕਰ ਦਿੱਤਾ ਹੈ। ਕਿੰਨੇ ਮਨੁੱਖਾਂ ਨੂੰ ਗੁਰੂ ਕੀ ਸੰਗਤ ਵਿੱਚ ਆਉਣ ਕਰਕੇ ਸਤਿਗੁਰੂ ਜੀ ਨੇ ਆਪਣੇ ਬਣਾਇਆ।
ਇਸ ਕਰਕੇ ਸੱਚੇ ਪਾਤਸ਼ਾਹ ਜੀ ਨੇ ਇੱਥੇ ਸਾਧ ਸੰਗਤ ਦੀ ਮਹਾਨਤਾ ਦਰਸਾਈ ਔਰ ਪਰਮੇਸ਼ਰ waheguru ਜੀ ਦੇ ਗੁਣਾਂ ਨੂੰ ਗਾ ਕਰਕੇ ਲੱਗੇ ਹੋਏ ਦੁੱਖ ਜਿਹੜੇ ਹਨ ਜਾਂ ਦੋਸ਼, ਉਹ ਸਾਰੇ ਨਾਸ਼ ਹੋ ਜਾਂਦੇ ਹਨ, ਕਿਉਂਕਿ waheguru ਜੀ ਦੀ ਕਿਰਪਾ ਤੋਂ ਬਿਨਾਂ ਜੀਵ ਜਿਹੜਾ ਗੁਨਾਹਾਂ ਤੋਂ ਬਚਦਾ ਨਹੀਂ ਹੈ ਔਰ ਗੁਨਾਹਾਂ ਦੀ ਮਾਫੀ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਅਰਦਾਸ ਬੇਨਤੀ ਕਰਕੇ ਸੰਗਤ ਕਰਕੇ ਕਹਿੰਦੇ ਮਿਲ ਸਕਦੀ ਹੈ।
ਨਾਨਕ ਸੋਈ ਜੀਵਿਆ ਜਿਨ ਏਕ ਪਛਾਤਾ।
ਇਸ ਕਰਕੇ ਸੱਚੇ ਪਾਤਸ਼ਾਹ ਜੀ ਇਸ ਪਾਵਨ ਪਵਿੱਤਰ ਸ਼ਲੋਕ ਦੀ ਸਮਾਪਤੀ ਕਰਦਿਆਂ ਕਿਰਪਾ ਕਰਦੇ ਹਨ ਕਿ ਇਸ ਸੰਸਾਰ ਵਿੱਚ ਆਤਮਿਕ ਜੀਵਨ ਕਿਹਨਾਂ ਨੇ ਜਿਉਣਾ ਕੀਤਾ ਹੈ। ਸੰਸਾਰੀ ਤੌਰ ਤੇ ਵੇਖੋ ਸਾਰੇ ਮਨੁੱਖ ਜਿਉਂਦੇ ਹਨ, ਆਪਣਾ ਸਮਾਂ ਹੰਢਾ ਕਰਕੇ ਜਾਂਦੇ ਹਨ। ਕਿਸੇ ਨੇ ਕੋਈ ਸੰਸਾਰੀ ਤੌਰ ਤੇ ਤਰੱਕੀ ਕੀਤੀ, ਆਪਣੀ ਮਿਹਨਤ ਕਰਕੇ ਯਤਨ ਕਰਕੇ ਉਹ ਮਨੁੱਖ ਸੰਸਾਰ ਦੇ ਵਿੱਚ ਕਾਮਯਾਬੀ ਹਾਸਲ ਕਰਦਾ ਹੈ। ਪਰ ਸੱਚੇ ਪਾਤਸ਼ਾਹ ਜੀ ਕਹਿੰਦੇ ਧਾਰਮਿਕ ਪੱਖ ਤੋਂ ਗੁਰੂ ਸਾਹਿਬ ਜੀ ਦੀ ਨਜ਼ਰ ਵਿੱਚ ਕਿਹੜੇ ਮਨੁੱਖ ਅਸਲ ਵਿੱਚ ਜੀਵਨ ਨੂੰ ਜਿਉਂ ਕਰਕੇ ਗਏ ਹਨ? ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਨਾਨਕ ਸੋਈ ਜੀਵਿਆ ਜਿਨ ਇੱਕ ਪਛਾਤਾ। ਕਹਿੰਦੇ ਜਿਨ੍ਹਾਂ ਨੇ ਹਰੀ waheguru ਜੀ ਦੇ ਨਾਮ ਨੂੰ, ਧਨ ਨੂੰ ਕਹਿੰਦੇ ਇਕੱਠਾ ਕੀਤਾ ਹੈ, ਉਹ ਅਸਲ ਵਿੱਚ ਜਿਉਂਦੇ ਹਨ। ਜਿਨ੍ਹਾਂ ਨੂੰ ਪਰਮੇਸ਼ਰ waheguru ਜੀ ਦੀ ਕਿਰਪਾ ਮਿਲੀ ਹੈ, ਜਿਨ੍ਹਾਂ ਦਾ ਕਹਿੰਦੇ ਮਨ ਤਨ ਭੀਤਰ ਮੌਲਿਆ, ਜਿਨ੍ਹਾਂ ਨੇ ਕਹਿੰਦੇ ਮਨ ਤਨ ਕਰਕੇ ਪਰਮੇਸ਼ਰ waheguru ਜੀ ਦੇ ਪ੍ਰੇਮ ਦੇ ਵਿੱਚ ਆਪਣਾ ਚਿੱਤ ਲਾ ਲੈਣਾ ਕੀਤਾ, ਉਹ ਅਸਲ ਵਿੱਚ ਜਿਉਂਦੇ ਹਨ। ਉਹਨਾਂ ਨੇ ਪਰਮੇਸ਼ਰ waheguru ਜੀ ਦੀ ਕਿਰਪਾ ਪ੍ਰਾਪਤ ਕੀਤੀ, ਜਿਨ੍ਹਾਂ ਨੇ ਸਾਧ ਸੰਗਤ ਦੇ ਵਿੱਚ ਆ ਕਰਕੇ ਪਰਮੇਸ਼ਰ waheguru ਜੀ ਦੇ ਗੁਣਾਂ ਨੂੰ ਗਾਇਆ। ਇਸ ਕਰਕੇ ਕਹਿੰਦੇ ਉਹਨਾਂ ਜੀਵਨ ਵਿੱਚ ਕੀ ਦੋਸ਼ ਬਾਕੀ ਰਹਿਣੇ, ਉਹ ਤਾਂ ਗੁਣਾਂ ਦੇ ਨਾਲ ਭਰਪੂਰ ਹੋ ਗਏ ਹਨ। ਇਸ ਕਰਕੇ ਕਹਿੰਦੇ ਜਿਨ੍ਹਾਂ ਨੇ ਆਪਣੇ ਜੀਵਨ ਵਿੱਚੋਂ ਗੁਨਾਹ ਖਤਮ ਕਰ ਲਏ ਔਰ ਗੁਣਾਂ ਦੇ ਜੋ ਧਾਰਨੀ ਹੋ ਗਏ ਹਨ, ਉਹ ਪਰਮੇਸ਼ਰ ਦੇ ਪਿਆਰੇ ਇੱਕ ਪਰਮੇਸ਼ਰ akaal ਪੁਰਖ waheguru ਜੀ ਨੂੰ ਆਰਾਧ ਕਰਕੇ ਜਿਉਣ ਵਾਲੇ ਹੋਏ ਹਨ। ਉਹਨਾਂ ਦਾ ਕਹਿੰਦੇ ਜੀਵਨ ਸਫਲ ਹੈ। ਇਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਇਸ ਪਾਵਨ ਪਵਿੱਤਰ ਸ਼ਲੋਕ ਔਰ ਪੌੜੀ ਅੰਦਰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨੀ। ਹੁਣ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ।
ਸਾਧ ਸੰਗ ਗੁਣ ਗਾਇਆ ਸਭ ਦੁਖ ਖਾਤਾ।
ਨਾਨਕ ਸੋਈ ਜੀਵਿਆ ਜਿਨ ਏਕ ਪਛਾਤਾ।
waheguru ਜੀ ਕਾ।